ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਸਾਰੀ ਸੰਗਤ ਤੇ ਆਪਣੀ ਕਿਰਪਾ ਬਣਾਈ ਰੱਖਣ, ਤੁਹਾਡੇ ਸਭ ਤੇ ਦੁੱਖ ਦਰਦ ਦੂਰ ਕਰਨ ਜੀ। ਸਾਧ ਸੰਗਤ ਜੀ, ਅੱਜ ਤੁਹਾਨੂੰ ਦੱਸਾਂਗੇ ਜੋ ਕਿਸੇ ਦਾ ਕੋਈ ਕੰਮ ਨਹੀਂ ਬਣਦਾ, ਜਿੰਨਾ ਵੀ ਕੰਮ ਅੜਿਆ ਹੋਵੇ, ਤੁਸੀਂ ਇੱਕ ਮਹੀਨਾ ਇਸ ਪਾਠ ਦਾ ਜਾਪ ਕਰੋ ਤਾਂ ਤੁਹਾਡੇ ਸਾਰੇ ਅੜੇ ਹੋਏ ਕੰਮ ਬਣ ਜਾਣਗੇ, ਸਾਰੀਆਂ ਤੁਹਾਡੀਆਂ ਮਨੋਕਾਮਨਾਵਾਂ ਪੂਰੀਆਂ ਹੋ ਜਾਵਣਗੀਆਂ। ਆਓ ਤੁਹਾਨੂੰ ਦੱਸਦੇ ਹਾਂ ਕਿ ਜੇ ਕੰਮ ਬਹੁਤ ਅੜਿਆ ਹੋਵੇ ਜਾਂ ਕਿਸੇ ਵੀਰ ਭੈਣ ਦਾ ਬਾਹਰ ਜਾਣ ਦਾ ਨਾ ਬਣਦਾ ਹੋਵੇ ਤਾਂ ਕਿਸ ਪਾਠ ਦਾ ਜਾਪ ਕਿਵੇਂ ਕਰਨਾ ਚਾਹੀਦਾ ਹੈ। ਸੰਗਤ ਜੀ, ਤੁਸੀਂ ਹਰ ਰੋਜ਼ ਇਸ਼ਨਾਨ ਕਰਕੇ ਸੁੱਚੇ ਕੱਪੜੇ ਪਾ ਕੇ ਚੌਪਈ ਸਾਹਿਬ ਦੇ ਪੰਜ ਪਾਠ ਕਰਨੇ ਹਨ। ਇੱਕ ਮਹੀਨਾ ਲਗਾਤਾਰ ਹਰ ਰੋਜ਼ ਪੰਜ ਪਾਠ ਕਰਦੇ ਰਹਿਣਾ ਹੈ। ਜੇ ਕੋਈ ਵੀ ਤੁਹਾਡੀ ਮਨੋਕਾਮਨਾ ਹੈ ਜਾਂ ਕੋਈ ਵੀ ਕੰਮ ਅੜਿਆ ਹੋਇਆ ਹੈ ਤਾਂ ਤੁਸੀਂ ਰੋਜ਼ ਚੌਪਈ ਸਾਹਿਬ ਦੇ ਪੰਜ ਪਾਠ ਕਰਕੇ ਅਰਦਾਸ ਕਰਨੀ ਹੈ। ਅਰਦਾਸ ਕਰਦੇ ਸਮੇਂ ਤੁਸੀਂ ਜੋ ਕੰਮ ਤੁਹਾਡਾ ਅੜਿਆ ਹੋਇਆ ਹੈ ਉਸ ਬਾਰੇ ਜ਼ਰੂਰ ਬੇਨਤੀ ਕਰਨੀ ਹੈ, ਤਾਂ ਤੁਹਾਡੇ ਸਾਰੇ ਅੜੇ ਤੋਂ ਅੜੇ ਕੰਮ ਬਣ ਜਾਣਗੇ। ਕਿੰਨੀ ਸੰਗਤ ਨੇ ਸਾਨੂੰ ਦੱਸਿਆ ਹੈ ਕਿ ਕਿਵੇਂ ਚੌਪਈ ਸਾਹਿਬ ਪਾਠ ਨੇ ਉਹਨਾਂ ਦੀ ਜ਼ਿੰਦਗੀ ਹੀ ਬਦਲ ਦਿੱਤੀ। ਸੰਗਤ ਜੀ, ਤੁਹਾਨੂੰ ਪਤਾ ਹੈ, ਜਦੋਂ ਤੁਸੀਂ ਸੱਚੇ ਮਨੋਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਧਿਆ ਕੇ ਚੌਪਈ ਸਾਹਿਬ ਦੀ ਬਾਣੀ ਪੜ੍ਹਦੇ ਹੋ ਤਾਂ ਗੁਰੂ ਗੋਬਿੰਦ ਸਿੰਘ ਜੀ ਆਪ ਤੁਹਾਡੇ ਅੰਗ ਸੰਗ ਸਹਾਈ ਹੋ ਜਾਂਦੇ ਹਨ। ਚੌਪਈ ਸਾਹਿਬ ਸਭ ਤੋਂ ਵੱਡੀ ਬੇਨਤੀ ਹੈ। ਗੁਰੂ ਅੱਗੇ ਦੁਨੀਆ ਵਿੱਚ ਇਸ ਤੋਂ ਵੱਡੀ ਕੋਈ ਬੇਨਤੀ ਨਹੀਂ ਹੋ ਸਕਦੀ। ਚੌਪਈ ਸਾਹਿਬ ਪਾਠ ਕਰਨ ਨਾਲ ਤੁਹਾਡੀ ਜ਼ਿੰਦਗੀ ਦੇ ਦੁੱਖ ਦਰਦ ਦੂਰ ਹੁੰਦੇ ਹਨ ਤੇ ਤੁਹਾਡੀ ਜ਼ਿੰਦਗੀ ਦੇ ਸਾਰੇ ਦੁਸ਼ਮਣਾਂ ਦਾ ਨਾਸ਼ ਹੁੰਦਾ ਹੈ। ਸੰਗਤ ਜੀ, ਅਸੀਂ ਤੁਹਾਡੇ ਵਿੱਚੋਂ ਹੀ ਇੱਕ ਬੱਚੀ ਦੀ ਜ਼ਿੰਦਗੀ ਬਾਰੇ ਦੱਸਣ ਜਾ ਰਹੇ ਹਾਂ ਕਿ ਕਿਵੇਂ ਚੌਪਈ ਸਾਹਿਬ ਨੇ ਉਸ ਬੱਚੀ ਦੀ ਜ਼ਿੰਦਗੀ ਦੀਆਂ ਸਾਰੀਆਂ ਔਕੜਾਂ ਦੂਰ ਕਰੀਆਂ। ਗੁਰੂ ਗੋਬਿੰਦ ਸਿੰਘ ਜੀ ਨੇ ਕਿਵੇਂ ਉਸ ਬੱਚੀ ਦੀਆਂ ਮਨੋਕਾਮਨਾਵਾਂ ਪੂਰੀਆਂ ਕਰੀਆਂ। ਉਹ ਬੱਚੀ ਵਿਦੇਸ਼ ਜਾਣਾ ਚਾਹੁੰਦੀ ਸੀ, ਉਸਦੇ ਨੰਬਰ ਵੀ ਚੰਗੇ ਸਨ, ਪਰ ਉਸ ਨੂੰ ਵੀਜ਼ਾ ਨਹੀਂ ਮਿਲ ਰਿਹਾ ਸੀ। ਉਸ ਬੱਚੀ ਨੇ ਗੁਰੂ ਗੋਬਿੰਦ ਸਿੰਘ ਜੀ ਤੇ ਪੂਰਾ ਭਰੋਸਾ ਰੱਖਿਆ। ਉਸ ਬੱਚੀ ਨੂੰ ਕਿਸੇ ਗੁਰਸਿੱਖ ਵੀਰ ਨੇ ਕਿਹਾ, ਬੇਟਾ, ਤੁਸੀਂ ਹਰ ਰੋਜ਼ ਚੌਪਈ ਸਾਹਿਬ ਦੇ ਪੰਜ ਪਾਠ ਕਰਨੇ ਸ਼ੁਰੂ ਕਰੋ, ਗੁਰੂ ਗੋਬਿੰਦ ਸਿੰਘ ਜੀ ਆਪ ਹੀ ਤੁਹਾਡੇ ਬਾਹਰ ਜਾਣ ਦਾ ਕੰਮ ਬਣਾ ਦੇਣਗੇ। ਤਾਂ ਉਸ ਬੱਚੀ ਨੇ ਹਰ ਰੋਜ਼ ਗੁਰੂ ਗੋਬਿੰਦ ਸਿੰਘ ਜੀ ਨੂੰ ਧਿਆ ਕੇ ਚੌਪਈ ਸਾਹਿਬ ਦੇ ਪੰਜ ਪਾਠ ਕਰਨੇ ਆਰੰਭ ਕਰ ਦਿੱਤੇ, ਤਾਂ ਇੱਕ ਮਹੀਨੇ ਵਿੱਚ ਉਸਦੇ ਸਾਰੇ ਕੰਮ ਠੀਕ ਹੋਣ ਲੱਗੇ। ਉਹ ਬੱਚੀ ਦੱਸਦੀ ਹੈ ਕਿ ਚੌਪਈ ਸਾਹਿਬ ਦਾ ਪਾਠ ਕਰਨ ਨਾਲ ਉਸ ਨੂੰ ਇੱਕ ਮਹੀਨੇ ਵਿੱਚ ਹੀ ਪੰਜ ਰਿਫਿਊਜ਼ਲਾਂ ਤੋਂ ਬਾਅਦ ਵੀਜ਼ਾ ਮਿਲਿਆ।
ਅੱਜ ਉਹ ਬੱਚੀ ਵਿਦੇਸ਼ ਵਿੱਚ ਬਹੁਤ ਚੰਗਾ ਕਾਰੋਬਾਰ ਕਰ ਰਹੀ ਹੈ, ਪਰ ਉਸ ਬੱਚੀ ਨੇ ਅੱਜ ਤੱਕ ਕਦੇ ਵੀ ਚੌਪਈ ਸਾਹਿਬ ਪਾਠ ਦਾ ਜਾਪ ਕਰਨਾ ਨਹੀਂ ਛੱਡਿਆ। ਉਹ ਬੱਚੀ ਕਹਿੰਦੀ ਹੈ ਕਿ ਉਸ ਨੂੰ ਖੁਦ ਨਹੀਂ ਪਤਾ ਕਿ ਕਿਵੇਂ ਉਸਦੇ ਸਭ ਕੰਮ ਬਣ ਜਾਂਦੇ ਹਨ। ਉਸ ਨੂੰ ਇੰਜ ਮਹਿਸੂਸ ਹੁੰਦਾ ਹੈ ਕਿ ਗੁਰੂ ਗੋਬਿੰਦ ਸਿੰਘ ਜੀ ਆਪ ਹੀ ਉਸ ਦਾ ਹੱਥ ਫੜ ਕੇ ਉਸਦੇ ਕਾਰੋਬਾਰ ਨੂੰ ਵਧਾ ਰਹੇ ਹਨ। ਸੰਗਤ ਜੀ, ਜੇ ਤੁਹਾਡਾ ਵੀ ਕੋਈ ਵੀ ਕੰਮ ਨਹੀਂ ਬਣਦਾ ਤਾਂ ਤੁਸੀਂ ਗੁਰੂ ਗੋਬਿੰਦ ਸਿੰਘ ਜੀ ਦੇ ਚਰਨਾਂ ਵਿੱਚ ਬੈਠ ਕੇ ਚੌਪਈ ਸਾਹਿਬ ਦੀ ਬਾਣੀ ਪੜ੍ਹਨੀ ਆਰੰਭ ਕਰੋ, ਤਾਂ ਤੁਹਾਡੇ ਸਾਰੇ ਕੰਮ ਬਣਦੇ ਜਾਣਗੇ। ਤੁਹਾਨੂੰ ਕਦੇ ਵੀ ਜ਼ਿੰਦਗੀ 'ਚ ਕੋਈ ਵੀ ਔਕੜ ਨਹੀਂ ਆਵੇਗੀ। ਤੁਸੀਂ ਇੱਕ ਮਹੀਨਾ ਲਗਾਤਾਰ ਹਰ ਰੋਜ਼ ਪੰਜ ਪਾਠ ਚੌਪਈ ਸਾਹਿਬ ਦੇ ਕਰਦੇ ਰਹੋ, ਤਾਂ ਇੱਕ ਮਹੀਨੇ ਦੇ ਵਿੱਚ ਵਿੱਚ ਤੁਹਾਡੀ ਮਨੋਕਾਮਨਾਵਾਂ ਜ਼ਰੂਰ ਪੂਰੀਆਂ ਹੋਣਗੀਆਂ। ਸੰਗਤ ਜੀ, ਜੇਕਰ ਤੁਹਾਨੂੰ ਸਾਡੀ ਵੀਡੀਓ ਪਸੰਦ ਆ ਰਹੀਆਂ ਹਨ ਤਾਂ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।